ਟ੍ਰੇਨ ਦੇ ਏਸੀ ਡਿੱਬੇ ਨੂੰ ਅਚਾਨਕ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਕਿ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਜੋ ਗੱਡੀ ਦੇ ਵਿੱਚ ਸਵਾਰ ਸੀ ਲੋਕ, ਡਿੱਬੇ ਦੇ ਵਿੱਚ ਸੀ, ਉਹ ਲੋਕਾਂ ਦੇ ਵੱਲੋਂ ਆਪਣੀ ਜਾਨ ਬਚਾਉਣ ਲਈ ਗੱਡੀ ਤੋਂ ਛਾਲਾਂ ਮਾਰੀਆਂ ਗਈਆਂ ਨੇ। ਜਾਨ ਬਚਾਉਣ ਲਈ ਛਲਾਂਗ ਜਿਹੜੀ ਆ ਉਹ ਮਾਰੀ ਗਈ ਹੈ ਬਾਹਰ। ਦੱਸਦੀ ਹੈ ਕਿ ਹੋਲੀ ਸਪੈਸ਼ਲ ਟ੍ਰੇਨ ਸੀ ਇਹ, ਜਿਸਦੇ ਇੱਕ ਬੋਗੀ ਨੂੰ ਏਸੀ ਦਾ ਡਿੱਬਾ ਸੀਗਾ, ਏਸੀ ਡਿੱਬਾ ਸੀ, ਜਿਸ ਦੇ ਵਿੱਚ ਅਚਾਨਕ ਜਿਹੜੀ ਹੈ ਜ਼ਬਰਦਸਤ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਕਿ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਜਿਹੜੇ ਲੋਕ ਵਿੱਚ ਸਵਾਰ ਸੀ, ਉਹਨਾਂ ਦੇ ਵੱਲੋਂ ਜਾਨ ਬਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਡਿੱਬੇ ਤੋਂ ਬਾਹਰ ਉਹਨਾਂ ਦੇ ਵੱਲੋਂ ਅਚਾਨਕ ਜਦੋਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕੀ ਹੋ ਗਿਆ, ਅਚਾਨਕ ਹੀ ਉਹਨਾਂ ਨਾਲ ਹਾਦਸਾ ਜਿਹੜਾ ਹੈ ਵਾਪਰ ਜਾਂਦਾ ਹੈ। ਗੱਡੀ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਕਿ ਉਹਨਾਂ ਨੇ ਗੱਡੀ ਦੇ ਵਿੱਚੋਂ ਬਾਹਰ ਛਾਲ ਮਾਰਨੀ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਨੇ, ਤਸਵੀਰਾਂ 'ਚ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇਹ ਗੱਡੀ ਜਿਹੜੀ ਆ ਉਸਦੇ ਡਿੱਬੇ ਨੂੰ ਬੁਰੀ ਤਰ੍ਹਾਂ ਅੱਗ ਲੱਗੀ ਹੋਈ ਹੈ। ਹੋਲੀ ਸਪੈਸ਼ਲ ਟ੍ਰੇਨ ਸੀ ਇਹ। ਦੱਸ ਦਈਏ ਕਿ ਦਿੱਲੀ ਦੇ ਇਹ ਹੋਲੀ ਸਪੈਸ਼ਲ ਟ੍ਰੇਨ ਸੀਗੀ, ਜਿੱਥੇ ਕਿ ਅਚਾਨਕ ਇਸ ਗੱਡੀ ਨੂੰ ਅੱਗ ਲੱਗ ਜਾਂਦੀ ਆ ਤੇ ਸਪੈਸ਼ਲ ਟ੍ਰੇਨ ਜਿਹੜੀ ਆ, ਜਿਸ ਦੀ ਇੱਕ ਬੋਗੀ ਸੀਗੀ, ਉਸ ਦੇ ਵਿੱਚ ਲੋਕ ਜਿਹੜੇ ਸਵਾਰ ਸੀ। ਨਵੀਂ ਦਿੱਲੀ ਹਾਵੜਾ ਮੁਖਿਆ ਰੇਲ ਮਾਰਗ ਪਟਨਾ, ਉੱਥੇ ਇਹ ਜਿਹੜਾ ਹਾਦਸਾ ਵਾਪਰਿਆ। ਇਹ ਗੱਡੀ ਜਿਹੜੀ ਆ ਰਹੀ ਸੀ, ਉਸ ਤੇ ਸਪੈਸ਼ਲ ਟ੍ਰੇਨ ਸੀ, ਉਸ ਦੇ ਵਿੱਚ ਅੱਗ ਲੱਗ ਜਾਂਦੀ ਹੈ। ਇਹ ਘਟਨਾ ਭੋਜਪੁਰੀ ਜ਼ਿਲ੍ਹੇ ਦੇ ਅੰਤਰਗਤ ਬਹੀਆ ਅਤੇ ਕਾਰੀ ਸਾਥ ਇਹ ਸਟੇਸ਼ਨ ਦੇ ਵਿੱਚ ਹੋਈ ਹੈ। ਇਸ ਹਾਦਸੇ ਦੇ ਵਿੱਚ ਅਪ ਅਤੇ ਡਾਊਨ ਦੋਨਾਂ ਦਿਸ਼ਾਵਾਂ 'ਚ ਟ੍ਰੇਨਾਂ ਜਿਹੜਾ ਪ੍ਰਚਾਲਨ ਪੂਰੀ ਤਰ੍ਹਾਂ ਜਿਹੜਾ ਬੰਦ ਕਰ ਦਿੱਤਾ ਗਿਆ। ਆਉਣ ਜਾਣ ਵਾਲੀਆਂ ਉਸ ਰਾਹ ਤੇ ਜਿਹੜੀਆਂ ਆਉਣ ਜਾਣ ਵਾਲੀਆਂ ਟ੍ਰੇਨਾਂ ਸੀ, ਉਹਨਾਂ ਨੂੰ ਵੀ ਡਾਈਵਰਟ ਕਰ ਦਿੱਤਾ ਗਿਆ ਵਾ ਤੇ ਸਮਾਂ ਵੀ ਜਿਹੜਾ ਉਹਨਾਂ ਦਾ ਬਦਲ ਦਿੱਤਾ ਗਿਆ। ਦੱਸ ਦਈਏ ਕਿ ਡਾਈਵਰਟ ਕੀਤੀਆਂ ਗਈਆਂ ਨੇ ਉਹ ਟ੍ਰੇਨਾਂ, ਕਿਉਂਕਿ ਉਸ ਰਸਤੇ ਤੇ ਇਹ ਵੱਡਾ ਹਾਦਸਾ ਹੋ ਗਿਆ ਹੈ। ਟ੍ਰੇਨ ਨੂੰ ਜਿਹੜੀ ਅੱਗ ਲੱਗ ਗਈ ਹੈ। ਟ੍ਰੇਨ ਦੀ ਬੋਗੀ ਜਿਹੜੀ ਏਸੀ ਬੋਗੀ ਹੁੰਦਾ, ਉਸ ਨੂੰ ਅਚਾਨਕ ਇਹ ਜ਼ਬਰਦਸਤ ਅੱਗ ਲੱਗ ਜਾਂਦੀ ਹੈ। ਲੋਕ ਬੈਠੇ ਹੁੰਦੇ ਆ, ਲੋਕਾਂ ਨੂੰ ਅਚਾਨਕ ਹੀ ਜਿੱਦਾਂ ਹੀ ਉਹ ਦੇਖਦੇ ਨੇ ਅੱਗ ਨੂੰ ਤੇ ਘਬਰਾ ਜਾਂਦੇ ਨੇ, ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ, ਜਿਸ ਤੋਂ ਬਾਅਦ ਕਿ ਲੋਕਾਂ ਦੇ ਵੱਲੋਂ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਲੋਕ ਜਿਹੜੇ ਵਿੱਚ ਸਵਾਰ ਹੁੰਦੇ, ਉਹਨਾਂ ਦੇ ਵੱਲੋਂ ਟ੍ਰੇਨ ਦੇ ਡਿੱਬੇ ਤੋਂ ਬਾਹਰ ਛਾਲਾਂ ਵੀ ਮਾਰੀਆਂ ਗਈਆਂ ਨੇ। ਆਪਣੀ ਜਾਨ ਬਚਾਉਣ ਦੀ ਜਿਹੜੀ ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿਸ ਤਰ੍ਹਾਂ ਇਸ ਬੋਗੀ ਨੂੰ ਜ਼ਬਰਦਸਤ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਵਿੱਚ ਜਿਹੜੇ ਡਿੱਬੇ ਦੇ ਸਵਾਰ ਲੋਕ ਹੁੰਦੇ, ਉਹਨਾਂ ਦੇ ਵੱਲੋਂ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੋਲੀ ਸਪੈਸ਼ਲ ਟ੍ਰੇਨ ਆ, ਏਸੀ ਬੋਗੀ ਆ ਇਹ, ਜਿਸ ਦੇ ਵਿੱਚ ਹਫੜਾ ਦਫੜੀ ਦਾ ਅਚਾਨਕ ਮਾਹੌਲ ਬਣ ਜਾਂਦਾ। ਯਾਤਰੀ ਜਿਹੜੇ ਉਹ ਡਰ ਗਏ ਆ, ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਦੇ ਵੱਲੋਂ, ਇੱਧਰ ਉੱਧਰ ਭੱਜ ਭੱਜ ਰਹੇ ਨੇ ਜਿਹੜੇ ਸਵਾਰੀਆਂ ਵਿੱਚ ਸਵਾਰ ਹੁੰਦੀਆਂ ਨੇ, ਜਿਹੜੇ ਲੋਕ ਵਿੱਚ ਬੈਠੇ ਹੁੰਦੇ, ਉਹਨਾਂ ਦੇ ਵੱਲੋਂ ਜਾਨ ਬਚਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਹੈ ਤੇ ਡਿੱਬੇ ਤੋਂ ਬਾਹਰ ਵੀ ਉਹਨਾਂ ਦੇ ਵੱਲੋਂ ਛਾਲ ਮਾਰੀ ਗਈ ਹੈ। ਤਿੰਨ ਡਿੱਬੇ ਇੰਜਨ ਦੇ ਨਾਲ ਬਕਸਰ ਸਟੇਸ਼ਨ ਤੇ ਸਵੇਰੇ ਖੜੀ ਹੈ ਸਪੈਸ਼ਲ ਟ੍ਰੇਨ ਔਰ ਇਹ ਕਾਫੀ ਹੁਣ ਛਤੀਗ੍ਰਸਤ ਵੀ ਹੋ ਚੁੱਕੀ ਹੈ। ਘਟਨਾ ਵਾਲੇ ਸਟੇਸ਼ਨ ਤੋਂ ਕੱਟ ਕੇ ਇਹਨਾਂ ਨੂੰ ਜਿਹੜੇ ਲੋਕ ਜਿਹੜੇ ਸੀ ਉਹਨਾਂ ਦੀ ਜਾਨ ਬਚਾਈ ਗਈ ਆ। ਹਾਲਾਂਕਿ ਰਾਹਤ ਵਾਲੀ ਗੱਲ ਇਹ ਰਹੀ ਕਿ ਲੋਕਾਂ ਨੂੰ ਜ਼ਿਆਦਾ ਸੱਟਾਂ ਜਿਹੜੀਆਂ ਉਹ ਨਹੀਂ ਲੱਗੀਆਂ, ਜਾਨ ਜਿਹੜੀ ਹੈ ਲੋਕਾਂ ਦੀ ਬਚ ਗਈ ਆ। ਪਰ ਟ੍ਰੇਨ ਜਿਹੜੀ ਇੰਨੀ ਬੋਗੀ ਨੂੰ ਜਿਹੜੀ ਇੰਨੀ ਜ਼ਬਰਦਸਤ ਅੱਗ ਸੀਗੀ, ਉਸ ਦੇ ਨਾਲ ਕੋਈ ਵੱਡਾ ਹਾਦਸਾ ਜਿਹੜਾ ਹੋਰ ਵੀ ਹੋ ਸਕਦਾ ਸੀ, ਪਰ ਲੋਕ ਜਿਹੜੇ ਉਹਨਾਂ ਦੀ ਜਾਨ ਜਿਹੜੀ ਆ ਬਚ ਗਈ ਆ।
एक कोच में कल धुएं और आग की खबर थी, तो तुरंत ही उस कोच को आइसोलेट किया गया हमारे सारे कर्मचारियों द्वारा और आइसोलेट करके उस आग को बुझाया गया। फायर ब्रिगेड की बहुत सारी गाड़ियां स्टेट गवर्नमेंट की तरफ से आई थी। हालांकि वहाँ पे एक्सेस काफ़ी दूर था, लेकिन फिर भी 200-300 मीटर लंबी होस पाइप डाल करके उन्होंने डोज ऑफ किया। फिर हमने लाइन दोनों तरफ के जो पोर्शंस हैं, पीछे वाला पोर्शन इधर भेजा, आगे वाला पोर्शन भैया भेजा और फिर जो कोच है उसको ला करके इस लाइन में खड़ा किया और नॉर्मल ट्रैफिक।
कोई नुकसान, कोई यात्री को बता?
कोई किसी यात्री कोई नुकसान, क्योंकि उसमें कोई रिजर्वेशन था ही नहीं M9 में, एकदम खाली था।
केवल खाली। सर, कितने ट्रेनों का डाइवर्ट किया गया है?
मुझे लगता है 4-5 ट्रेनें डाइवर्ट हुई, इससे ज़्यादा नहीं डाइवर्ट हुई हैं।
तो अब तो परिचालन सामान्य हो गया।
एकदम सामान्य हो गया हुआ है। इनफैक्ट 2-4 गाड़ियाँ जो फोरकास्टेड थी डाइवर्जन के लिए, वो फिर से नॉर्मल रूट पे जा रही हैं जो है।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।